ਬਟਿੰਡਾ ਵਿਖੇ ਅੱਜ ਬਟਿੰਡਾ ਦੀ ਪੁਲਿਸ ਵੱਲੋਂ ਸਰਚ ਬਿਆਨ ਕੀਤਾ ਗਿਆ ਬਟਿੰਡਾ ਦੀ ਧੋਬੇ ਆਣਾ ਬਸਤੀ ਵਿੱਚ ਪੁਲਿਸ ਵੱਲੋਂ ਜਤਿੰਦਰ ਗਾਇਨ ਸਪੈਸ਼ਲ ਡੀਜੀਪੀ ਪੀਐਸਪੀਸੀਐਲ ਅਤੇ ਹਜੀਰ ਸਿੰਘ ਡੀਆਈਜੀ ਬਟਿੰਡਾ ਦੇ ਇਰੀਅਕ ਵਾਈਸ ਕਮਿਸ਼ਨਰ ਪਾਰਟੀਆ ਨੂੰ ਸਰਚ ਬਿਆਨ ਲਗਾਇਆ ਇਧਰੋਂ ਸ਼ੱਕੀ ਵਿਅਕਤੀ ਦੇ ਖਰਚਾਚੀ ਲਈ ਗਈ ਪੁਲਿਸ ਦਾ ਕਹਾਣਾ ਹੈ ਕਿ ਨਿਸ਼ਾਨੂ ਖਤਮ ਕਰੀ ਲਗਾਤਾਰ ਪੁਲਿਸ ਵੱਲੋਂ ਵਾਖਮ ਹੋਏ ਮਟਰਾਕੇ ਸਰਦੀ ਮੈਂ ਅਡਟ ਟੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਨਾਕਾਬੰਦੀ ਉਹ ਜੰਨਾ ਕੀਤੀ ਜਾਂਦੀ ਹੈ ਤਾਂ ਜੋ ਨਸ਼ੇ ਦੇ ਸਾਗਰ ਦੇ ਤਾਬੂ ਪਾਇਆ ਜਾ ਸਕੇ ਉਹਨਾਂ ਨੇ ਕਿਹਾ ਇਹ ਕਿਸੇ ਵਿਅਕਤੀ ਨੂੰ ਨਹੀਂ ਬਖਸ਼ਿਆ ਜਾਵੇਗਾ ਪਰ ਉਧਰ ਦੂਸਰੇ ਪਾਸੇ ਮੋਹੱਲਾ ਵਾਸੀਆਂ ਨੇ ਪੰਜਾਬ ਪੁਲਿਸ ਦੇ ਸਵਾਲ ਚੁੱਕ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੂੰ ਸਿਰਫ ਖਾਨਾ ਪੂਤੀ ਕੀਤੀ ਜਾ ਰਹੀ ਹੈ ਜਦੋਂ ਕਿ ਮੋਹੱਲੇ ਦੇ ਵਿੱਚ ਅਖੰਡ ਮੰਗ ਦਸਾਂ ਖੁਲਿਆਮ ਵੇਚ ਰਿਹਾ ਹੈ ਅਤੇ ਉਦੇਸ਼ਪੂਰਨ ਮਲਾਦ ਵੀ ਇਹਨਾਂ ਤੋਂ ਨਾ ਰਲੇ ਹੋਇਆ ਹੈ ਮੇਰਾ ਨਾਮ ਭਰੀਅੰਨ ਸਿੰਘ ਹੈ ਅੱਛਾ ਧੋਬੀਆਂ ਨਾ ਬਸਤੀ ਵਿੱਚ ਰਹਿੰਦਾ ਨਾ ਠੀਕ ਹੈ ਜੀ ਇੱਥੇ ਆਈਦਾਂ ਜਿਵੇਂ ਵਸਨੀਕ ਨਹੀਂ ਹਜੂਰਦਾ ਰਹਣਾ ਅੱਛਾ ਸ਼ਰੇ ਆਮ ਨਸ਼ਾ ਵਿਕਦਾ ਠੀਕ ਹੈ ਜੀ ਪੁਲਿਸ ਵਾਲੇ ਇੱਥੇ ਨਾਲ ਡਾਲੇ ਹੋਇਆ ਗੁਰਸਾਹਬ ਗੱਡੀਆਂ ਦੇ ਵਿੱਚ ਰੋ ਜਾਂਦਾ ਬਿਠਾ ਕੇ ਉਹਨਾਂ ਨੂੰ ਅੱਛਾ ਪਰਸਾਹ ਦੇ ਐਸਐਸਆਈ ਅੱਛਾ ਜੀ ਐਸੇ ਜਿਵੇਂ ਖੰਡ ਵੇਖ ਲਈਏ ਖੰਡ ਵਾਂਗੂ ਵਿਕਦਾ ਨਸ਼ਾ ਅੱਜ ਅੱਜ ਪੁਲਿਸ ਵਾਲੇ ਰੇਡ ਕੀਤੀ ਪੁਲਿਸ ਵਾਲੇ ਰੋਏ ਰੇਡ ਕੀਨਦੀ ਉਦਨ ਐਸਐਸਬੀ ਆਈ ਐਸਐਸਬੀ ਨੂੰ ਦੱਸੀ ਸਾਰੀ ਗੱਲ ਕੋਈ ਐਸਐਨ ਇਹ ਲਖਾਨਾ ਪੂਰਤੀ ਹੁੰਦੀ ਯਾਰੀ ਠੀਕ ਹੈ ਜੀ ਹੁਣ ਕਹਿੰਦੇ ਸਰਕਾਰ ਸਖਤ ਹੋ ਗਈ ਇਸ ਚੀਜ਼ ਸਰਕਾਰ ਜਿੰਨੀ ਮਰਜ਼ੀ ਸਖਤ ਹੋ ਜੇ ਇੱਥੇ ਜਿਵੇਂ ਨਸ਼ਾ ਸ਼ਰੇ ਆਮ ਵਿਕਦਾ ਕੁੱਲੇ ਆਂ ਘੁੰਮਦੇ ਆ ਮੁੰਡੇ ਨਸ਼ਾ ਲੈ ਕੇ ਆਂ ਘਟਾ ਫੜ ਕੇ ਤੋਰੇ ਪੁਲਿਸ ਕਾਰਾ ਕਿਹੜਾ ਨਸ਼ਾ ਵਿਕਦਾ ਨਸ਼ਾ ਚਿੱਟਾ ਵਿਕਦਾ ਚਿੱਟਾ ਤੇ ਕੁਲਚਾ ਦੋਨੇ ਚੀਜ਼ਾਂ ਵਿਕਦੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਕੋਈ ਕਾਰਵਾਈ ਨਹੀਂ ਕਰਦੀ ਮੈਨੂੰ ਇਹ ਜਣੇ ਚਮਨੇ ਚਾਰ ਪੰਜ ਲਾਈਆਂ ਚਰ ਚਰ ਸ਼ਰਿਆਮ ਕਿਹਾ ਕੋਈ ਨਹੀਂ ਇੱਥੇ ਮੀਟਿੰਗਾਂ ਵੀ ਹੋਈਆਂ ਨੇ ਕੋਈ ਘਰ ਬਿਠਾਉਣ ਲੱਗੇ ਹੁਣ ਤਾਂ ਘਾਰੇ ਸੇ ਕੋਈ ਨਹੀਂ ਕਿਸੇ ਦਾ ਘਟ ਆਇਆ ਇੱਥੇ ਬਾਖਾਨਾ ਪੂਰਤੀ ਆ ਅਜਾ ਇੱਕ ਗੱਲ ਦੱਸ ਆਏ ਸੇ ਸਵੀਨ ਮੈਂ ਕਿੰਨੀ ਆਰੀ ਗਿਆ ਇਹ ਵੀ ਇਹ ਗੱਤ ਸ੍ਰੀ ਆਮ ਵਿਖਦਾ ਸੇਵਨ ਥਾਣੇ ਦਾ ਨਾਮ ਦੱਸਣ ਇੱਥੋਂ ਜਿੰਨਾ ਮਰਜੀ ਭਾਲ ਦੇਖੋ ਸੇਵਨ ਥਾਣੇ ਦਾ ਦੇ ਥੋੜੀ ਅੱਛਾ ਜੀ ਡੀਜੀਪੀ ਸਪੈਸ਼ਲ ਆ ਰਿਹਾ ਜਤਿੰਦਰ ਜੈਨ ਸਰਚ ਜਤਿੰਦਰ ਜੈਨ ਆ ਰਿਹਾ ਮੈਂ ਸ਼ਰਿਆਮ ਖੁੱਲ ਕੇ ਗੱਲ ਕਰਾਂਗਾ ਮੈਨੂੰ ਕਿਸੇ ਦਾ ਡਰ ਨਹੀਂ ਹੈ ਮੈਂ ਤਾਂ ਜਮਾ ਥਲਕਾਰ ਕੇ ਕਹਿਣਾ ਕਿੰਨੇ ਕੁ ਮੋਤਾ ਅੱਜ ਕਿ ਨਸ਼ੇ ਨਾਲ ਇੱਥੇ ਮੋਤਾ ਇੱਥੇ ਚੌਂਕ 'ਚ ਰੋਜ਼ ਲੜਾਈ ਰਹਿੰਦੀ ਐਸੇ ਚੌਂਕ ਦੇ ਵਿੱਚ ਰੋਜ਼ ਦਾ ਤਿੰਨ ਚਾਰ ਮੁੰਡੇ ਵੱਡੇ ਵੀ ਆ ਪਰ ਕੋਈ ਪੁਲਿਸ ਕਾਰਵਾਈ ਨਹੀਂ ਕਰਦੀ ਅੱਛਾ ਪੁਲਿਸ ਖਾਨਾ ਪੂਰਤੀ ਕਰ ਰਹੀ ਹੈ ਖਾਨਾ ਪੂਰਤੀ ਕਰਦੀ ਹੈ ਸਰਕਾਰ ਕਹਿੰਦੀ ਨਸ਼ਾ ਦੇ ਖਿਲਾਫ ਸਰਕਾਰ ਜਿੰਨਾ ਮਾਰਿਆ ਇਸੇ ਜਮਾਂ ਨੇ ਨਸ਼ਾ ਖਤਮ ਹੁੰਦਾ ਇਸੇ ਸ਼ਰੇ ਆਮ ਨਸ਼ਾ ਦੇਖਦਾ ਕਾਰਨ ਕੀ ਹੈ ਕਿਉਂ ਨਹੀਂ ਕਰਦਾ ਕਾਰਨ ਕੀ ਹੈ ਇਸੇ ਪੁਲਿਸ ਰਲੀ ਹੋਈ ਹੈ ਮੈਂ ਤੁਹਾਨੂੰ ਦੱਸਦਾ ਮੈਂ ਸਿਰਫ ਸਿਰਫ ਸਾਰਾ ਰਲਿਆ ਹੈ ਮੈਂ ਕਿੰਨੀ ਵਾਰੀ ਨਹੀਂ ਅੱਜ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਕਿੰਨਾ ਕਿ ਨਸ਼ੇ ਦੇ ਠੱਲ ਪਈ ਹੈ ਮੇਰਾ ਜੀ ਨਾਂ ਨਸੀਬ ਕੋਰ ਹੈ ਪਰਮਿੰਦਰ ਕੋਰ ਪੱਕਾ ਨਾਂ ਹੈ ਤੇ ਉਹ ਵੀ ਕੱਚਾ ਨਾਂ ਨਸੀਬ ਕੋਰ ਹੈ ਠਾਲਤਾ ਜੀ ਹਜੇ ਕਾਦੀ ਪਈ ਹੈ ਕੋਈ ਠਾਲੇ ਨਹੀਂ ਪਈ ਜਦ ਤੱਕਰ ਬੰਦ ਨਹੀਂ ਹੁੰਦਾ ਉਹਨਾਂ ਚੱਕਰ ਕੋਈ ਠਲ ਨਹੀਂ ਆ ਸਾਡਾ ਵਿਆਹਨ ਹੁਣ ਵੀ ਇਹੀ ਹੈ ਵੀ ਜੇ ਨਾ ਸਾਡੀ ਵਾਸਤੀ ਚੋਂ ਨਸ਼ਾ ਬਿਕਣੋਂ ਹਟਿਆ ਅਸੀਂ ਜਰੂਰ ਦੁਬਾਰਾ ਫੇਰ ਧਰਨਾ ਲਾਵਾਂ ਤੁਸੀਂ ਕਿੰਨੇ ਟਾਈਮ ਤੋਂ ਧਰਨਾ ਲਾਇਆ ਅਸੀਂ 11 ਮਹੀਨੇ ਧਰਨਾ ਲਾਇਆ ਜੀ ਸਾਲ ਇੱਕ ਧਰਨਾ ਰੱਖਿਆ ਪੂਰਾ ਇੱਕ ਮਹੀਨਾ ਘਟ ਸੀਗਾ ਤੁਹਾਨੂੰ ਕੋਈ ਜਗਾਵਾ ਸੀ ਕਿ ਤੁਸੀਂ ਆ ਸਕਦੇ ਨਹੀਂ ਜੀ ਮੈਨੂੰ ਕੋਈ ਧਰਨੇ ਤੇ ਥੋੜੀ ਜੀ ਪ੍ਰੋਬਲਮ ਆਈ ਸੀ ਕਿ ਮੈਨੂੰ ਉੱਥੇ ਥੋੜੀ ਜੀ ਹਾਰਡ ਦੀ ਪ੍ਰੋਬਲਮ ਆ ਗਈ ਇਸ ਕਾਰਨ ਮੈਨੂੰ ਉਥੋਂ ਉੱਠਣਾ ਪੈ ਗਿਆ ਨਸ਼ੇ ਦੇ ਕੀ ਹਾਲਾਤ ਨੇ ਮਾਤਾ ਤੁਹਾਡੇ ਥੇ ਏਰੀਏ ਦੇ ਵਿੱਚ ਅੱਛਾ ਹਜੇ ਵਿਕਦਾ ਜੀ ਬਹੁਤ ਵਿਕੀ ਜਾਂਦਾ ਹਜੇ ਵੀ ਹਾਂ ਵਿਕਦਾ ਕਿੰਨੇ ਕੁ ਮੋਤਾਂ ਹੋ ਚੁੱਕੀਆਂ ਤੁਹਾਡੇ ਮੋਤਾਂ ਸਾਡੇ 30 35 ਮੋਤਾਂ ਹੋ ਗਈਆਂ ਜੀ ਜਿਹੜੀਆਂ ਮੈਂ ਆਪਦੇ ਹੱਥ ਨਾਲ ਪਲਾੜ ਚੋਂ ਚੁਕਾਈਆਂ ਤੁਹਾਡੇ ਪਰਿਵਾਰ ਦੀ ਕਿਸੇ ਮੋਤ ਹੋਈ ਐ ਸਾਡੇ ਪਰਿਵਾਰ ਦੀ ਤਾਂ ਜੀ ਮਿਹਰਬਾਨੀ ਹੈ ਕਿਰਪਾ ਤੇ ਪਰ ਉਹ ਵੀ ਪਰਿਵਾਰ ਹੀ ਆ ਸਾਡਾ ਜਿਨ੍ਹਾਂ ਦੀਆਂ ਹੋ ਗਈਆਂ ਉਹ ਵੀ ਸਾਡਾ ਪਰਿਵਾਰ ਹੈ ਅੱਛਾ ਰਿਸ਼ਤੇ ਆ ਤੇ ਨਸ਼ਾ ਪਿਆ ਮਾਤਾ ਜੀ ਜਿਵੇਂ ਰਿਸ਼ਤੇ ਜੀ ਹੁੰਦੇ ਨਾ ਨਹੀਂ ਹੁੰਦੇ ਜੀ ਨਹੀਂ ਹੁੰਦੇ ਰਿਸ਼ਤੇ ਜੇ ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ ਨਸ਼ੇ ਪਕਾਣ ਪੀਣ ਲੱਗ ਗਏ ਨਾ ਤਾਂ ਸਾਡੀਆਂ ਧੀਆਂ ਦੇ ਰਿਸ਼ਤੇ ਲੈਣੇ ਆ ਤੇ ਨਾ ਹੀ ਸਾਡੇ ਬੱਚਿਆਂ ਨੂੰ ਰਹਿਤੇ ਹੋਣੇ ਆ ਅਸੀਂ ਮੰਗ ਕਰਦੇ ਆ ਅਸੀਂ ਮੰਗੇ ਕਰਦੇ ਜੀ ਵੀ ਸਾਨੂੰ ਨਸ਼ਾ ਇਥੋਂ ਮੁਕਤ ਹੋਣਾ ਚਾਹੀਦਾ ਹੈ ਕੱਲੇ ਮੇਰੇ ਧੋਬੀਆਂ ਨੇ ਚ ਨਹੀਂ ਸਾਰੇ ਸ਼ਹਿਰ ਚੋਂ ਮੁਕਤ ਹੋਣਾ ਚਾਹੀਦਾ ਮਾਤਾ ਜੀ ਪੁਲਿਸ ਕੰਟਰੋਲ ਕਰੇ ਸਰਕਾਰ ਕੰਟਰੋਲ ਕਰੇ ਤਾਂ ਤਾਂ ਹੀ ਹੋ ਸਕਦਾ ਸਰਕਾਰ ਕਦੀ ਹੁਣ ਸਖਤ ਹੋ ਗਈ ਸੀ ਕਦੇ ਸਖਤ ਹੋਈ ਹੁਣ ਕਹੇ ਨਹੀਂ ਸਕਦੇ ਜੀ ਕੁਝ ਜਦੋਂ ਨਸ਼ਾ ਸਾਨੂੰ ਤਾਂ ਉਦੋਂ ਸਕਤਾਈ ਦਾ ਪਤਾ ਲੱਗੂਗਾ ਕਿ ਜਦੋਂ ਨਸ਼ਾ ਖਤਮ ਹੋ ਗਿਆ ਘਰ ਕੋ ਟਾਉਣ ਲੱਗਿਆ ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਨਸ਼ੇ ੜ ਟਵਾ ਦੇਣਗੇ ਜੀ ਨਸ਼ਾ ਵੇਚਣ ਵਾਲੇ ਜਿਹੜੇ ਨਸ਼ਾ ਵੇਚਦੇ ਆ ਉਹ ਟਵਾ ਦੇਣਗੇ ਜਦੋਂ ਹਟਦੇ ਨਹੀਂਗੇ ਅਗਲੇਆਂ ਦੀਆਂ ਪਰੌਂ ਪਟੀਆਂ ਬਣੀਆਂ ਬਾਹਰ ਪਲਾਟ ਖਰੀਦੇ ਆ ਚੰਗੀਆਂ ਗੱਡੀਆਂ ਅਗਲੇ ਦੇ ਥੱਲੇ ਔਖਾ ਤਾਂ ਸਾਡੇ ਵਰਗਿਆਂ ਨੂੰ ਆ ਜਿਹੜੇ ਅਸੀਂ ਮਿਰਚਾਂ ਨਾਲ ਥਣੇ ਤੜਕੇ ਰੋਟੀ ਰੱਬ ਤੋਂ ਮੰਗਦੇ ਆ ਵੀ ਪ੍ਰਮਾਤਮਾ ਸਾਨੂੰ ਮਿਰਚਾਂ ਨੇ ਰੋਟੀ ਦੇ ਦੀ ਉਹ ਵੀ ਕਾਫੀ ਆ ਗਿਣਤੀ ਤੋਂ ਵਾਰ ਹੀ ਆ ਜੀ ਗਿਣਤੀ ਤੋਂ ਵਾਰ ਨਾ ਮਸ਼ਹੂਰ ਵੀ ਆ ਜਿਹੜਾ ਵੀ ਆ ਜਾਂਦਾ ਬਾਹਰ ਆ ਜਾਂਦਾ ਫਿਰ ਚੱਲ ਆ ਜਾਂਦਾ ਉਹ ਮਸ਼ਹੂਰ ਹੈ ਸਾਰਾ ਪੁਲਿਸ ਨੂੰ ਪਤਾ ਹੈ ਜੀ ਜਿਹੜੇ ਮਸ਼ਹੂਰ ਆ ਮਸ਼ਹੂਰਾਂ ਦਾ ਵੀ ਪੁਲਿਸ ਨੂੰ ਸਭ ਪਤਾ ਹੈ ਠੀਕ ਹੈ ਜੀ ਧੰਨ ਜਿਹੜਾ ਮਸ਼ਹੂਰ ਆ ਪੁਲਿਸ ਨੂੰ ਪਤਾ ਤੇ ਇੱਕ ਸਾਡੀ ਬੇਨਤੀ ਮੇਰੇ ਭਰਾਵਾਂ ਨੂੰ ਪ੍ਰੈਸ ਨੂੰ ਸਾਡੀ ਬ ਵੇ ਸਾਡੇ ਇੱਕ ਇਥੇ ਬ੍ਰਿਮ ਸਿੰਘ ਆ ਉਸਨੇ ਜਦੋਂ ਪਿੱਛੇ ਸਰਚ ਹੋਇਆ ਉਦੋਂ ਉਸਨੇ ਇੱਕ ਵੀਡੀਓ ਪਾਈ ਆ ਪੱਤਰਕਾਰਾਂ ਦੇ ਕੋਲੇ ਵੀ ਨਸੀਬਪੁਰ ਧਰਨੇ ਤੇ ਬਹਿ ਕੇ ਚਿੱਟਾ ਵੇਚਦੀ ਸੀ ਜਾਂ ਨਸੀਬਪੁਰ ਦਾ ਘਰੋਂ ਕੰਡਾ ਫੜਿਆ ਗਿਆ ਜੇ ਮੇਰੇ ਘਰੋਂ ਕੰਡਾ ਫੜਿਆ ਗਿਆ ਸੀ ਮੈਂ ਪੁਲਿਸ ਅਫਸਰਾਂ ਨੂੰ ਮੇਰੀ ਬੇਨਤੀ ਆ ਪ੍ਰੈਸ ਵਾਲਿਆਂ ਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਆ ਵੀ ਜੇ ਮੇਰੇ ਘਰੋਂ ਕੰਡਾ ਫੜਿਆ ਗਿਆ ਜਾਂ ਮੈਂ ਚਿੱਟਾ ਵੇਚਦੀ ਆ ਮੈਨੂੰ ਸਾਬਤ ਕੀਤਾ ਜਾਵੇ ਮੈਂ ਸਬੂਤ ਮੰਗਦੀ ਆ ਇਹ ਚੀਜ਼ ਦਾ ਬ੍ਰਿਮ ਸਿੰਘ ਤੋਂ ਕਿ ਮੈਨੂੰ ਵੇਸ਼ਕ ਪੁਲਿਸ ਅਫਸਰਾਂ ਨੂੰ ਮੇਰੀ ਬੇਨਤੀ ਆ ਮੈਨੂੰ ਭੋਰਾ ਵੀ ਰਹਿਤ ਨਾ ਕਰਨ ਮੇਰੇ ਤੇ ਠੋਕੇ ਪਰਚਾ ਦੇਣ ਜੇ ਮੈਂ ਸਾਬਤ ਹੁੰਨੀ ਆ ਪੁਲਿਸ ਨੂੰ ਤੇ ਨਹੀਂ ਤਾਂ ਇਹ ਨੇ ਮੇਰੇ ਘਰ ਆ ਕੇ ਬਾਰ ਕੀਤਾ ਮੇਰੇ ਮੁੰਡੇ ਦਾ ਸੱਟਾ ਮਾਰੀਆਂ ਮੇਰੇ ਮਾਰੀਆਂ ਤੇ ਖੇ ਖਰਚਾਂ ਕਰਪਾਨਾ ਸੀਗਾ ਮੇਰੇ ਘਰ ਦੀ ਭੰਨ ਤੋੜ ਕੀਤੀ ਕਿ ਮੇਨ ਮਤੰਗੇ ਆ ਕਿ ਬੀਏ ਦੇ ਨਾਲ ਮੇਰਾ ਪਲਾਟ ਦਾ ਰੌਲਾ ਚੱਲਦਾ ਇਹ ਆਪਦੀਆਂ ਖੁੰਦਰਾ ਕੱਢਦਾ ਕਿ ਜੇ ਸਾਡੇ ਕੋਲੇ ਖਰਚਾਂ ਕਰਪਾਨਾ ਸੀ ਤਾਂ ਫਿਰ ਇਹਦੇ ਕਿਉਂ ਨਹੀਂ ਚੰਡ ਹੋਏ ਸਾਡੇ ਕਿਉਂ ਹੋ ਗਏ ਸਾਡੇ ਬੰਦੇ ਕੋ ਦੱਸਦਨ ਦਾਖਲ ਰਏ ਇਹਦੇ ਕਿਉਂ ਨਹੀਂ ਹੋਏ ਇਹ ਕਿਉਂ ਨਹੀਂ ਦਾਖਲ ਹੋਏ ਇਹਨਾਂ ਦੇ ਕਿਉਂ ਨਹੀਂ ਚੰਡ ਹੋਏ ਕਿ ਪੁਲਿਸ ਅਫਸਰਾਂ ਨੇ ਉਸ ਟਾਈਮ ਤੇ ਪਰਚਾ ਨਹੀਂ ਦਿੱਤਾ ਮੈਨੂੰ ਨਹੀਂ ਪਤਾ ਇਹਨਾਂ ਦੀ ਮਿਲੀ ਭੁਗਤ ਸੀ ਜਾਂ ਮੈਨੂੰ ਨਹੀਂ ਪਤਾ ਇਹਨਾਂ ਦੀ ਕੋਈ ਯਾਰੀ ਦੋਸਤੀ ਸੀ ਕਿ ਇਹਦੇ ਵਿੱਚ ਤਿੰਨ ਮੁਲਾਜ਼ਮਾਂ ਜਿਨ੍ਹਾਂ ਨੇ ਪਰਚਾ ਨਹੀਂ ਹੋਣ ਦਿੱਤਾ ਕੌਣ ਇਹ ਲਗਾਤਾਰ ਸਾਡੀ ਨਸ਼ਿਆਂ ਦੇ ਖਿਲਾਫ ਕਾਰਵਾਈ ਪੰਜਾਬ ਪੁਲਿਸ ਦੀ ਜਾਰੀ ਹੈ ਵਿਰੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਲਗਾਤਾਰ ਸਰਚੇਜ਼ ਬੋਰਡੌਨਸ ਇਹ ਕਮੇਸੋਫ ਦੀ ਜੇਲਾਂ ਦੀ ਹੋਰ ਜਿੰਨੇ ਹੌਟ ਸਪੋਰਟਸ ਹਨਾ ਦੀ ਸਰਚੇ ਚੱਲਦੀ ਹੈ ਅੱਜ ਵੀ ਇਨਾਂ ਨੇ ਪੂਰੇ ਬਠਿੰਡਾ ਜ਼ਿਲ੍ਹਾ ਵਿੱਚ ਕੀਤੀ ਇਸ ਤਰ੍ਹਾਂ ਦੇ ਕੋਲੋਨਲ ਸਬੋਪੇਸ਼ਨਸ ਉਹਦੇ ਇੱਥੇ ਨਾ ਕੋफी ਰਿਕਵਰੀ ਜੁਈ ਉਹਦੇ ਤੋਂ ਡੀਟੇਲ ਬਾਅਦ ਪ੍ਰੈਸ ਨੋਟ ਰਹੀ ਨੇ ਕਿ ਕਾਫੀ ਬੰਦੇ ਵੀ ਅਰੈਸਟ ਕੀਤੇ ਗਏ ਆ ਪੂਰੇ ਮਾਰਚ ਮਹੀਨੇ ਦੇ ਦੌਰਾਨ ਸੋਦੇ ਲਗਭਗ 100 ਦੇ ਆਸ-ਪਾਸ ਐਫ ਆਈ ਆਰਸ ਦਰਜ ਹੋਈਏ ਸਵਾ ਕਿਲੋ ਤੋਂ ਵੱਧ ਹਰੋਇੰਡਰ ਬਰਾਮਦ ਕੀਤੀ ਗਈ ਹੈ 10 ਕਿਲੋ ਤੋਂ ਵੱਧ ਅਫੀਮ ਬਰਾਮਦ ਕੀਤੀ ਗਈ ਹੈ ਕਾਫੀ ਡਰਗ ਮਨੀ ਬਰਾਮਦ ਹੋਈ ਹੈ ਇਤੇ ਬਹੁਤ ਚੰਗੇ ਤੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਹਨ ਤੇ ਹੁਣ ਲਗਾਤਾਰ ਜੋ ਇਸ ਦੇ ਤਹਿਤ ਯੁਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜੋ ਪੁਲਿਸ ਦੇ ਆਪਰੇਸ਼ਨਸ ਹੈ ਉਹ ਲਗਾਤਾਰ ਜਾਰੀ ਰਹੇ ਹਨ ਜਨ ਸਰ ਜਨ ਸਰ ਜੇ ਗੱਲ ਕਰੀਏ ਮਹੱਲੇ ਦੇ ਕੁਝ ਵਸਨੀਕ ਇਹ ਕਹਿ ਰਿਹਾ ਹੈ ਪੁਲਿਸ ਨਸ਼ਾ ਤਸਕਰਾਂ ਨਾਲ ਮਿਲੀ ਹੋਈ ਹੈ ਇੱਕ ਬਕਾਇਦਾ ਐਸਆਈ ਦਾ ਨਾਮ ਲਿਆ ਗਿਆ ਜੀ ਇੱਥੇ ਜੋ ਵੀ ਜਿਨ ਕੋਲ ਕੋਈ ਇਨਫੋਰਮੇਸ਼ਨ ਹੈ ਉਹ ਇਨਫੋਰਮੇਸ਼ਨ ਸਾਨੂੰ ਪਾਸੋਂ ਕਰਦਾ ਨਾ ਉਹ ਪੂਰੀ ਤਰ੍ਹਾਂ ਵੈਰੀਫਾਈ ਕਰਕੇ ਜੋ ਵੀ ਐਕਸ਼ਨ ਹੋਏਗਾ ਸਖਤ ਸਖਤ ਲੀਗਲ ਐਕਸ਼ਨ ਹੋਵੇਗਾ। ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਬਾਰ-ਬਾਰ ਪੁਲਿਸ ਨੂੰ ਕੰਪਲੀਨਟਸ ਕੀਤੀਆਂ ਹੈਗੀਆਂ ਵੀ ਨਸ਼ਾ ਤਸਕਰ ਇਥੇ ਕਾਫੀ ਹੈ ਕਾਫੀ ਨਸ਼ਾ ਦਿੱਖਦਾ ਹੈ ਤਾਂ ਵੀ ਕੋਈ ਕਾਰਵਾਈ ਨਹੀਂ ਹੋਈ। ਕਈ ਤਾਂ ਇਹਨਾਂ ਨੂੰ ਹੌਟਸਪੌਟ ਦੀ ਤਰ੍ਹਾਂ ਆਈਡੈਂਟੀਫਾਈ ਕੀਤਾ ਤੇ ਪੁਲਿਸ ਨੇ ਆਈਡੈਂਟੀਫਾਈ ਕਰਕੇ ਪੁਲਿਸ ਨੇ ਐਕਸ਼ਨ ਲਿਆ ਹੈ। ਕਈ ਤਾਂ ਤੁਸੀਂ ਇੱਥੇ ਆਇਓ ਸਾਰੇ। ਬਲਡੋਜ਼ਰ ਐਕਸ਼ਨ ਦੀ ਗੱਲ ਕੀਤੀ ਜਾਵੇ। ਇੱਕ ਵਾਰ ਖਰੋਤ ਨਜ਼ਰ ਆ ਰਹੀ ਹੈ। ਇੱਕ ਵਾਰ ਜਿਹੜਾ ਐਕਸ਼ਨ ਜ਼ਰੂਰ ਨਜ਼ਰ ਚਾਹੀ ਸੀ ਪਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਐਕਸ਼ਨ ਨਹੀਂ ਹੋਇਆ। ਸਾਰਾ ਕਾਰਵਾਈ ਕਾਨੂੰਨ ਦੇ ਤਹਿਤ ਹੋ ਇਹ ਨਹੀਂ ਕਿ ਕੋਈ ਵੀ ਕਾਨੂੰਨ ਦੇ ਖਿਲਾਫ ਜਾ ਕੇ ਆਪ ਅਚਨਚੇਤ ਇਸ ਤਰ੍ਹਾਂ ਦਾ ਜੋ ਫੈਕਟਸ ਦੇ ਵਿਰੁੱਧ ਹੋਣ ਜੋ ਲੋਦੇ ਵਿਰੁੱਧ ਉਹ ਕਾਰਵਾਈ ਨਹੀਂ ਕੀਤੀ ਜਾਊਗੀ ਦਸਕਾ ਫੜਿਆ ਜਾ ਰਹੀ ਜੀ ਸੰਭੀ ਕੁਸ਼ ਕਰਨ ਲੇਕਿਨ ਬਟਿਸਕ ਨਹੀਂ ਫੜਿਆ ਜਾਗੇ ਦੋ ਗਰਾਮ ਹੁਣ ਤੁਸੀਂ ਹੁਣ ਦੇਖਿਆ ਹੋਣਾ ਡੀਜੀ ਸਾਹਿਬ ਨੇ ਸਾਰੇ ਐਸਐਸਪੀਸ ਤੇ ਕਮਿਸ਼ਨਰਸ ਦੀ ਡਿਊਟੀ ਲਈ ਹੈ ਉਹ ਹਫਤੇ ਪਰ ਦਾ ਟਾਈਮ ਦਿੱਤਾ ਰਿਹਾ ਉਹ ਸਾਰੇ ਆਈਡੈਂਟੀਫਾਈ ਕਰਕੇ ਤਾਂ ਉਸ ਦੇ ਖਿਲਾਫ ਵੀ ਤੁਹਾਨੂੰ ਨਤੀਜੇ ਸਾਹਮਣੇ ਆਣਗੇ ਪਿੱਛੇ ਵੀ ਫੜੇ ਗਏ ਬਹੁਤ ਜ਼ਿਆਦਾ ਫੜੇ ਗਏ ਹਨ ਉਹਨਾਂ ਦੀ ਜਬ ਪ੍ਰੋਪਰਟੀਆਂ ਵੀ ਜਬ ਤੋਂ ਇਹ ਉਹਨਾਂ ਦੇ ਖਿਲਾਫ ਸੈਕਸ਼ਨ ਵੀ ਲਿਆ ਗਿਆ ਹੈ ਇਹ ਜਾਰੀ ਰਹੂਗਾ ਲਗਾਤਾਰ ਜੈਸਾ ਲੋਕ ਕਹਿ ਰਹੇ ਹੈਗੇ ਵੀ ਇਹ ਮੈਜ ਪੁਲਿਸ ਵੱਲੋਂ ਖਾਣਾ ਪੂਰਤੀ ਕੀਤੀ ਜਾ ਰਹੀ ਹੈ ਲੋਕਾਂ ਦਾ ਜੋ ਪਰਸਪੈਕਸ਼ਨ ਹੈ ਆਮ ਪਰਸਪੈਕਸ਼ਨ ਹੈ ਉਹ ਇਸ ਨਸ਼ਾ ਦੀ ਜੋ ਯੁੱਧ ਹੈ ਉਹਦੇ ਲਈ ਬਹੁਤ ਪੋਜੀਟਿਵ ਹੈਗਾ ਅਸੀਂ ਵੀ ਲੋਕਾਂ ਨੂੰ ਮਿਲਦੇ ਰਹੇ ਨੇ ਲੋਕ ਤੇਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਨੇ ਤਾਂ ਲੋਕ ਪੁਲਿਸ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਨੇ ਤੁਸੀਂ ਕੌਣ ਸੇ ਲੋਕਾਂ ਦੀ ਗੱਲ ਕਰ ਰਹੇ ਹੋ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ ਪਰ ਆਮ ਪਬਲਿਕ ਇਸ ਜੋ ਮੁਹੀਮ ਹੈ ਇਹ ਨਾਲ ਬਹੁਤ ਖੁਸ਼ ਹੈ ਕੱਲ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਚੰਡੇ ਦੀ ਨੌਜਵਾਨਾਂ ਨੇ ਕਿਹਾ ਸੀ ਨਸ਼ਾ ਛਡਨਾ ਚਾਹੁੰਦੇ ਆ ਪਰ ਸਾਡੇ ਤੱਕ ਕਿਸੇ ਨੇ ਹਜੇ ਤੱਕ ਕੋਈ ਕੰਟੈਕਟ ਨੰਬਰ ਨਹੀਂ ਹੈਲਪਲਾਈਨ ਬਣੀ ਹੋਈ ਹੈ ਤੇ ਆਪਣੇ ਡੀ ਐਡਿਕਸ਼ਨ ਸੈਂਟਰਸ ਵੀ ਆ ਗਏ ਤੇ ਸਿਵਲ ਹਸਪੀਟਲਸ ਵੀ ਹੈਗਾ ਕਿ ਡੀ ਸੀ ਸਾਹਿਬ ਨੇ ਵੀ ਲਈ ਬਹੁਤ ਵਧੀਆ ਤੇ ਚੰਗੇ ਉਪਰਾਲੇ ਕੀਤੇ ਹਨ ਤੇ ਉਹਨਾਂ ਨੂੰ ਤੁਸੀਂ ਕਹੋ ਕਿ ਸਾਨੂੰ ਕੰਟੈਕਟ ਕਰਨ ਤੇ ਸਾਨੂੰ ਦੱਸੋਗੇ ਅਸੀਂ ਕੰਟੈਕਟ ਕਰਾਂਗੇ ਉਹਨਾਂ ਨੂੰ ਜਨ ਸਰ ਕਿੱਡੇ ਬਰਕਰਾਰ ਤੋਂ ਹੁਣ ਤੱਕ ਸੋਦੇ ਆਸਪਾਸ ਐਫਆਈਆਰਸ ਦਰਜ ਹੋ ਗਈ ਤੇ 150 ਤੋਂ ਵੱਧ ਬੰਦੇ ਅਰਸ਼ਤ ਕੀਤੇ ਗਏ ਇੱਕ ਮਹੀਨੇ ਦੇ ਵਿੱਚ ਵਿੱਚ ਲੋਕ ਪੂਰਾ ਹੁੰਗਾਰਾ ਬਰੈਸ ਮੋਹਿਮ ਦੇ ਦਾ ਥੈਂਕ ਯੂ ਥੈਂਕ ਯੂ